ਕਲਵਾਨ ਸਿੰਘ ਮੈਤੋ ਜਿੰਦਾਬਾਦ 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 ਜਿੱਤੂਗਾ ਵੀ ਜਿੱਤੂਗਾ ਹਾਥੀ ਵਾਲਾ ਲਿਖੂਗਾ ਆ ਗਿਆ ਵੀ ਆ ਗਿਆ ਹਾਥੀ ਵਾਲਾ ਆ ਗਿਆ ਆ ਗਿਆ ਵੀ ਆ ਗਿਆ ਹਾਥੀ ਭਾਈ ਜੀ ਇੱਕ ਸਾਨੂੰ ਮੈਸੇਜ ਆ ਜਾਨੀ ਕਿ ਜਰੂਰ ਨਜੌਂਪਰ ਪਿੰਡ ਸਿਹੂੜਾ ਇਹ ਤਿੰਨ ਪਿੰਡਾਂ ਦੇ ਘੱਟੋ-ਘੱਟ ਵੀ 5-6 ਜੀ ਜਾ ਚੁੱਕੇ ਨੇ ਉਹ ਆਪਣੇ ਐਕਸੀ ਭਾਈਚਾਰੇ ਚੋਂ ਨੇ ਤੇ ਉਹਨਾਂ ਦੇ ਤੁਸੀਂ ਜਰੂਰ ਦੁੱਖ ਨਾਲ ਸਾਂਝਾ ਬਿਲਕੁਲ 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 ਹਾਂ ਹਾਂ ਮੈਂ ਸ਼ਾਇਦ ਤੁਸੀਂ ਮੇਰੇ ਬਹੁਤ ਵੱਡੇ ਵੀਰ ਸਤਕਾਰਯੋਗ ਹਾਂ ਸ਼ਾਇਦ ਤੁਹਾਡੀ ਨੌਲੇਜ ਦੇ ਵਿੱਚ ਥੋੜੀ ਜੀ ਮੈਂ ਵਾਅਦਾ ਕਰਦਾ ਜਿਹੜਾ ਉਹ ਪਰਿਵਾਰ ਆ ਉਹ ਅਜਦਾਰੀ ਬਹੁਤ ਲੰਮੇ ਸਮੇਂ ਤੋਂ ਸਾਡੇ ਨਾਲ ਬਸਪਾ ਨਾਲ ਨਿੱਜੀ ਤੌਰ ਤੇ ਜੁੜਿਆ ਹੋਇਆ ਪਹਿਲੀ ਗੱਲ ਦੂਜੀ ਗੱਲ ਅਸੀਂ ਕੱਲ ਸਾਡਾ ਜਿਹੜਾ ਬਫਦਾ ਜਿਹਦੇ ਵਿੱਚ ਮੇਰੇ ਨਾਲ ਸਾਡੇ ਕੱਲ ਕੱਲ ਅਸੀਂ ਪਰਿਵਾਰ ਨੂੰ ਮਿਲੇ ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਹਰਪਾਜਨ ਸਿੰਘ ਦੁੱਲਮਾ ਜੀ ਤੇ ਹੋਰ ਸਾਡੇ ਜਿਹੜੇ ਸਾਥੀ ਸੀ ਅਸੀਂ ਪਰਿਵਾਰ ਨੂੰ ਜਦੋਂ ਮਿਲੇ ਤਾਂ ਪਰਿਵਾਰ ਨੇ ਸਾਨੂੰ ਬੜੇ ਭਰੇ ਮਨ ਦੇ ਨਾਲ ਕਿਹਾ ਕਿ ਸਾਡੀ ਜਿੱਥੇ ਅਸੀਂ ਪੰਜ ਸੰਸਕਾਰ ਕੀਤੇ ਨੇ ਕਿ ਸਾਨੂੰ ਪੈਸਿਆਂ ਦੀ ਦਿੱਕਤ ਆਈ ਆ ਉੱਥੇ ਜਿਹੜੇ ਸਾਡੇ 13 जख्मी ਨੇ ਉਹ ਵੀਰ ਹਾਲਾਤ ਦੇ ਵਿੱਚ ਬਿਲਕੁਲ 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 ਉਹ ਵੱਖ-ਵੱਖ ਹਸਪਤਾਲਾਂ ਦੇ ਵਿੱਚ ਨਹੀਂ ਕੋਈ ਖਰੜਾ ਕੋਈ ਮਹਾਰਾ ਕੋਈ ਕੋਈ ਪੀਜੀਆ ਪਿਆ ਕੋਈ ਮਰੇ ਕੋਲ ਲਿਆ ਕੋਈ ਮਲੇਰ ਕੋਟ ਲਿਆ ਤੇ ਕੋਈ ਸਮਰਾਲਿਆ ਮਲੌਦ ਆ ਹਾਂ ਤੇ ਦਲਮਨ ਸਾਹਿਬ ਇਸ ਗੱਲ ਦੀ ਗਵਾਹੀ ਭਰਨਗੇ ਉਸੇ ਟਾਈਮ ਪਰਿਵਾਰ ਦੇ ਕੋਲ ਬੈਠੇ ਹੋਏ ਅਸੀਂ ਡੀਸੀ ਸਾਹਿਬ ਨੂੰ ਮਾਨਯੋਗ ਡੀਸੀ ਸਾਹਿਬ ਨੂੰ ਫੋਨ ਕੀਤਾ ਤੇ ਡੀਸੀ ਸਾਹਿਬ ਨੂੰ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਇਹ ਜਿਹੜਾ ਪਰਿਵਾਰ ਆ ਇਹ ਕੋਈ ਜਾਣਬੁੱਝ ਕੇ ਨਹੀਂ ਕਰ ਰਿਹਾ ਪਰ ਪਰਿਵਾਰ ਦੇ ਉੱਪਰ ਰੱਬ ਦਾ ਵੱਡਾ ਜਿਹੜਾ ਕਹਿਰਾ ਟਾਇਆ ਗਿਆ ਤੇ ਡੀਸੀ ਸਾਹਿਬ ਨੇ ਜਦੇ ਡੀਡੀਪੀਓ ਦੀ ਡਿਊਟੀ ਲਈ ਤੇ ਰੈੱਡ ਕਰਾਸ ਵਾਲਿਆਂ ਦੀ ਡਿਊਟੀ ਲਈ ਇੱਕ ਘੰਟੇ ਦੇ ਅੰਦਰ ਅੰਦਰ ਤੁਸੀਂ ਪਰਿਵਾਰ ਤੋਂ ਇਹ ਗੱਲ ਪੁੱਛਿਓ ਇੱਕ ਘੰਟੇ ਦੇ ਅੰਦਰ ਅੰਦਰ ਜ਼ਿਲ੍ਹੇ ਦਾ ਜਿੰਨਾ ਵੀ ਪ੍ਰਸ਼ਾਸਨ ਆ ਉਹ ਨਜਾਮਪੁਰ ਤੇ ਸਿਉੜੇ ਪਿੰਡ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਸੀ ਸੋ ਉਹਦੇ ਲਈ ਮੈਂ ਆਪਣੇ ਸਾਡੀ ਦੁਲਮਾ ਸਾਹਿਬ ਦਾ ਸਾਡੀ ਸਾਰੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਕੀਤਾ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਰੱਖਦਾ ਇੱਥੇ ਕਿੰਨੀ ਸੰਗਤ ਖੜੀ ਆ ਕੋਈ ਜੱਟ ਭਾਈਚਾਰੇ ਦੇ ਸੱਟ ਲੱਗ ਜਵੇ ਜਾਂ ਕੋਈ ਡੈਥ ਹੋ ਜਵੇ ਉਹਨੂੰ 50000 ਕਲੇਮ ਮੰਗਦਾ ਕੋਈ 10000 ਮੰਗਦਾ ਕੋਈ 20000 ਮੰਗਦਾ ਕੋਈ ਜ਼ਹਿਰ ਖਾ ਕੇ ਗੁਜ਼ਰ ਜਵੇ ਜਾਂ ਕੋਈ ਦਵਾਈ ਪੀ ਕੇ ਗੁਜ਼ਰ ਜਵੇ ਸਾਡੇ 5 ਜਣਿਆਂ ਦਾ 6 ਜਣਿਆਂ ਦਾ ਐਕਸੀਡੈਂਟ ਹੋ ਗਿਆ ਉਹਨਾਂ ਨੂੰ ਜੋ ਕੋਈ ਮਾਅਵਜਾ ਵੰਡਦਾ ਸਾਡਾ ਦੇਣ ਦਾ ਹੱਕ ਨਹੀਂ ਬਣਦਾ ਆਪਾਂ ਕਹੀਏ ਨਾ ਡੀਸੀ ਸਾਹਿਬ ਨੂੰ ਕੱਲ ਬੇਨਤੀ ਕੀਤੀ ਆ ਕਿ ਜਿਹੜੇ ਜਿਹੜੇ 5 ਮ੍ਰਿਤਕ ਨੇ ਜਿਹੜੇ 6 ਜਿਹੜੇ ਜੀ ਜਿਹਨਾਂ ਦੀ ਚੜ੍ਹਾਈ ਹੋਈ ਆ ਉਹਨਾਂ ਨੂੰ ਘੱਟੋ ਘੱਟ 5 ਲੱਖ ਦਾ ਮੁਆਵਜ਼ਾ ਤੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਘੱਟੋ ਘੱਟ 2 ਲੱਖ ਦਾ ਮੁਆਵਜ਼ਾ ਤੇ ਜਿੰਨੀ ਦੇਰ ਉਹ ਜਿਹੜੇ ਇਲਾਜ ਨੇ ਉਹਨਾਂ ਦਾ ਇਲਾਜ ਆ ਜਿਹੜਾ ਉਹ ਸਰਕਾਰ ਵੱਲੋਂ ਮੁਫਤ ਹੋਣਾ ਚਾਹੀਦਾ ਤੇ ਤੇ ਮੈਂ ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਵੇਗੀ ਕਿ ਡੀਸੀ ਸਾਹਿਬ ਨੇ ਐਗਰੀ ਵੀ ਕੀਤਾ ਇਸ ਗੱਲ ਨੂੰ ਬਿਲਕੁਲ ਤੇ ਅਸੀਂ ਹੋਰ ਵੀ ਕਿਉਂਕਿ ਅੱਜ ਤੁਸੀਂ ਮੀਡੀਆ ਦੇ ਵਿੱਚ ਅਖਬਾਰਾਂ ਵਿੱਚ ਵੀ ਦੇਖਿਆ ਹੋਣਾ ਤੇ ਅਖਬਾਰਾਂ ਵਿੱਚ ਵੀ ਲੱਗੇ ਨੇ ਤੇ ਪਰਿਵਾਰ ਦੇ ਨਾਲ ਕਿਉਂਕਿ ਪਰਸੋਂ ਨੂੰ ਇੱਕ ਤਰੀਕ ਨੂੰ ਭੋਗਾ ਅਸੀਂ ਉੱਥੇ ਪਰਿਵਾਰ ਨੂੰ ਮਿਲ ਕੇ ਜੇ ਡੀਸੀ ਸਾਹਿਬ ਨੂੰ ਅਸੀਂ ਸਾਰਾ ਦੋ ਤਰੀਕ ਨੂੰ ਅਸੀਂ ਪੂਰਾ ਵਾਫਤ ਲੈ ਕੇ ਡੀਸੀ ਸਾਹਿਬ ਨੂੰ ਮਿਲਾਂਗੇ ਤੇ ਅਸੀਂ ਭਰੋਸਾ ਦਿਵਾਉਨੇ ਆ ਪੂਰੇ ਪੂਰੇ ਹਲਕੇ ਦੇ ਲੋਕਾਂ ਨੂੰ ਕਿ ਅਸੀਂ ਉਸ ਪਰਿਵਾਰ ਦੇ ਨਾਲ ਡਟ ਕੇ ਖੜਾਂਗੇ ਤੇ ਜਿੰਨੀ ਵੀ ਸੰਭਵ ਕੋਸ਼ਿਸ਼ ਹੋ ਸਕਦੀ ਆ ਪ੍ਰਸ਼ਾਸਨ ਵੱਲੋਂ ਤੇ ਸਾਡੇ ਵੱਲੋਂ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਧੰਨਵਾਦ ਭਾਈ ਜੀ ਮੈਂ ਤੁਹਾਡੇ ਕੋਲ ਇਹੀ ਚਾਹੁੰਦਾ ਤੀ ਆ ਜਿਹੜੀ ਗੱਲ ਤੁਸੀਂ ਮੂੰਹੋਂ ਕਹੀ ਆ ਉਹੀ ਗੱਲ ਕਢਾਉਣੀ ਚਾਹੁੰਦਾ ਤੀ ਕੋਈ ਮੇਰਾ ਕੋਈ ਬੈਨੀਫਿਟ ਨਹੀਂ ਇਹ ਚ ਗੱਲ ਇਹ ਆ ਵੀ ਜਿੱਥੇ ਸਾਡੇ ਭਾਈਚਾਰੇ ਦੀ ਗੱਲ ਹੋਊਗੀ ਉੱਥੇ ਅਸੀਂ ਹੱਕ ਤਾਨ ਕੇ ਖੜਾਂਗੇ ਤੇ ਹੱਕ ਤਾਨ ਕੇ ਗੱਲ ਕਰਾਂਗੇ ਕਿਉਂਕਿ ਜਿੱਥੇ ਲੋਕਾਂ ਨੂੰ ਦੂਜੇ ਲੋਕਾਂ ਨੂੰ ਉੱਥੇ ਮਾਫੀਆ ਮਿਲਦਾ ਤਾਂ ਸਾਡੇ ਲੋਕਾਂ ਨੂੰ ਵੀ ਮਾਫੀਆ ਮਿਲਣਾ ਚਾਹੀਦਾ ਧੰਨਵਾਦ ਭਾਈ ਜੀ ਤੁਹਾ ਆਪ ਜੀ ਦਾ ਪਹਿਲਾ ਦਾ ਕੜਾਣੀ ਨਗਰ ਆਉਣ ਤੇ ਆਪ ਜੀ ਦਾ ਸਵਾਗਤ ਕੀਤਾ ਜਾਂਦਾ ਸਾਰੇ ਚੈਨਲਾਂ ਵੱਲੋਂ ਮੈਂ ਸਾਰੇ ਚੈਨਲਾਂ ਦਾ ਤੇ ਖਾਸ ਕਰਕੇ ਤੁਹਾਡਾ ਸਦਾ ਜਗਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਹਰ ਗੱਲ ਨੂੰ ਸੰਗਤ ਦੇ ਵਿੱਚ ਪਹੁੰਚਾਉਂਦੇ ਤੇ ਸਾਰੇ ਸੰਗਤ ਜੋ ਸੁਣ ਰਹੀ ਹੈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਰਤ ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਰੋਡ ਸ਼ੋਅ ਰੱਖਿਆ ਗਿਆ ਸੀ ਜੋ ਡਾਕਟਰ ਜਸਪ੍ਰੀ ਜੀ ਪਾਲੋਂ ਸਾਲ ਪਹਿਲਾਂ ਦਿੱਤੇ ਪ੍ਰੋਗਰਾਮ ਦੇ ਵਿੱਚ ਸੀ। ਉਥੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਥਾਨ 'ਤੇ ਗੁਰਦੁਆਰਾ ਸਭ ਤੋਂ ਸਵੇਰੇ ਬੇਨਤੀ ਕਰਕੇ ਸਤਗੁਰਾਂ ਚਰਨਾਂ 'ਚ ਚੱਲੇ ਤੇ ਉੱਥੋਂ ਹੁੰਦੇ ਹੋਏ ਵੱਖ-ਵੱਖ ਸ਼ਹਿਰਾਂ, ਸਰੰਦ, ਰੇਲਵੇ ਸਟੇਸ਼ਨਾਂ 'ਤੇ ਗੰਦਗਾਲ ਖੰਨਾ, ਬੀਜਾ, ਬੀਜੇ ਤੋਂ ਪਿੰਡਾਂ-ਪਿੰਡਾਂ ਦੇ ਵਿੱਚ ਵੀ ਕਦੋਂ ਕੱਢ ਕੇ ਆਏ ਤੇ ਮੁੜ ਕੇ ਅਸੀਂ ਇਤਰਾਹੇ ਵਿੱਚ ਪਹੁੰਚੇ ਤੇ ਇਤਰਾਹੇ ਤੋਂ ਹੁੰਦੇ ਹੋਏ ਉਹਨਾਂ ਸੀ ਤੁਹਾਡੇ ਚਰਨਾਂ 'ਚ ਕੜਾਣੀ ਪਹੁੰਚੇ ਆ ਤੇ ਸੰਗਤ ਦਾ ਐਡਾ ਬੜਾ ਸਹਿਯੋਗ ਮਿਲ ਰਿਹਾ ਹੈ ਕਿ ਸੰਗਤ ਇਸ ਗੱਲ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਤ ਹੈ ਕਿ ਬਹੁਜਨ ਸਮਾਜ پارٹی ਦੇ ਨਾਲ ਜੁੜ ਰਹੀ ਹੈ ਤੇ ਬਹੁਜਨ ਸਮਾਜ پارٹی ਨੂੰ ਇਸ ਗੱਲ ਦਾ ਵੀ ਹੌਸਲਾ ਸਾਨੂੰ ਹੁੰਦਾ ਹੈ ਕਿ ਜਦੋਂ ਸਾਡੀਆਂ ਲਾਈਨਾਂ ਲੰਬੀਆਂ ਹੁੰਦੀਆਂ ਨੇ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਉਹ ਸਾਡਾ ਆ ਰਿਹਾ ਹੈ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਬਹੁਜਨ ਸਮਾਜ پارٹی ਦਾ ਰਾਜ ਭਗ ਬਣੇ ਤਾਂ ਜਿਹੜੀਆਂ ਪਿੱਛੇ ਦਿੱਕਤਾਂ ਆਈਆਂ ਨੇ ਜਿਹੜਿਆ ਕਿਸੇ ਸਰਕਾਰ ਨੇ ਅੱਜ ਤੱਕ ਛੇੜੀਆਂ ਨਹੀਂ ਸਿੱਖਿਆ ਦਾ ਪ੍ਰਬੰਧ ਨਹੀਂ ਵਧੀਆ ਹੋਇਆ ਸਿਹਤ ਸਹੂਲਤਾਂ ਦਾ ਪ੍ਰਬੰਧ ਨਹੀਂ ਵਧੀਆ ਹੋਇਆ ਬੱਚੇ ਜੋ ਪੜੇ ਲਿਖੇ ਬੇਰਜਗਾਫ ਰਹਦੇ ਐਮਏ ਬੀਏ ਬੀਟੈਕ ਐਮਟੈਕ ਡਿਗਰੀਆਂ ਚੱਕੀਆਂ ਬੁਰਾ ਹਾਲਾ ਬੱਚਾ ਵਾ ਜੋ ਉਹਨਾਂ ਦੇ ਨੌਕਰੀ ਦਾ ਪ੍ਰਬੰਧ ਕਰਨ ਲਈ ਕੁਝ ਕਿਸੇ ਨੇ ਕੁਝ ਨਹੀਂ ਕੀਤਾ ਐਵੇਂ ਟਾਰਾ ਮਾਰੀ ਜਾਣੇ ਕਿ ਅਸੀਂ ਚੈੱਕ ਕਰਦਾਂਗੇ ਅਸੀਂ ਉਹ ਕੱਢਾਂਗੇ ਪਰ ਅਸੀਂ ਇਸ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਜੇ ਬਹੁਜਨ ਸਮਾਜ ਪਾਰਟੀ ਦਾ ਰਾਜਪਾਗ ਆਉਂਦਾ ਇੰਡੀਆ ਦੇ ਵਿੱਚ ਦੇਸ਼ ਦੀ ਪ੍ਰਧਾਨ ਮੰਤਰੀ ਭੈਣ ਕੇ ਬਾਰੇ ਮਾਇਆ ਭਤੀ ਜੀ ਬਣਦੇ ਆ ਤੇ ਅਸੀਂ ਜਿੱਤ ਕੇ ਇੱਥੋਂ ਜਾਂਦੇ ਆ ਤਾਂ ਇਹਨਾਂ ਗੱਲਾਂ ਦਾ ਅਸੀਂ ਪਹਿਲੇ ਧਰ ਤੇ ਹੱਲ ਕਰਾਂਗੇ ਭਾਈ ਜੀ ਪਹਿਲਾਂ ਤਾਂ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਨੇ ਇਸ ਚੀਜ਼ ਦੀਆਂ ਜਿਹੜਾ ਤੁਸੀਂ ਅੱਜ ਲੈ ਕੇ ਆਏ ਹੋ ਲਾਰਾ ਉਹ ਬਹੁਤ ਵੱਡੀ ਗੱਲ ਆ ਵੀ ਤੁਸੀਂ ਆਪ ਦੇ ਆਪ ਤੇ ਇਕੱਲੇ ਲੈ ਕੇ ਆਏ ਹੋ ਅੱਗੇ ਤਾਂ ਆਪਾਂ ਕਿਸੇ ਨਾਲ ਗਠਬੰਧਨ ਕਰਕੇ ਲੈ ਕੇ ਆਉਂਦੇ ਦੀ ਅੱਜ ਤੁਸੀਂ ਆਪ ਦੇ ਤੌਰ ਤੇ ਆਪ ਦੇ ਬਲਬੂਤੇ ਤੇ ਲੈ ਕੇ ਆਏ ਹੋ ਉਹ ਤੁਹਾਡੀ ਵੱਡੀ ਅਹਿਮੀਅਤ ਰੱਖਦੀ ਆ ਕਿਉਂਕਿ ਮੇਰੇ ਨਾਲ ਡਾਕਟਰ ਜਸਪਰੀ ਬੀਜਾ ਜੀ ਖੜੇ ਤੇ ਉਹ ਹਲਕਾ ਪਹਿਲ ਤੋਂ ਇੰਚਾਰਜ ਨੇ ਜਸਪ੍ਰੀਤ ਜੀ ਕੀ ਕਹਿਣਾ ਬਜੀ ਦਾ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਕਰਮੀਆਂ ਦਾ ਖਾਸ ਤੌਰ ਤੇ ਸਰਦਾਰ ਜਗਤਾਰ ਸਿੰਘ ਜੀ ਤੁਹਾਡਾ ਤੇ ਮੇਰਾ ਛੋਟਾ ਵੀਰ ਗੁਰਜੰਟ ਸਿੰਘ ਗੋਸਲਾ ਤੋਂ ਤੇ ਸਾਡੇ ਬिलासपुर ਸਾਹਿਬ ਤੁਹਾਡਾ ਸਾਰੇ ਮੀਡੀਆ ਕਰਮੀਆਂ ਦਾ ਬਹੁਤ-ਬਹੁਤ ਧੰਨਵਾਦ ਤੇ ਜਿੱਦਾਂ ਮੇਰੇ ਤੋਂ ਪਹਿਲਾਂ ਮਹਿਤੋ ਸਾਹਿਬ ਨੇ ਦੱਸਿਆ ਕਿ ਅਸੀਂ ਸਵੇਰੇ 7:00 ਵਜੇ ਤੋਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਲਗਾਤਾਰ ਜਿਹੜਾ ਸਾਡਾ ਕਾਫਲਾ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਦਰਾਹੇ ਪਹੁੰਚਿਆ ਸੀ ਤੇ ਦਰਾਹੇ ਤੋਂ ਅਸੀਂ ਹੋਰ ਕਾਫਲੇ 'ਚ ਵਾਧਾ ਕੀਤਾ ਤੇ ਬਹੁਤ ਵੱਡਾ ਜਿਹੜਾ ਹਜੂਮ ਮੋਟਰਸਾਈਕਲ ਕਾਰਾਂ ਜੀਪਾਂ ਤੇ ਹੋਰ ਸਾਧਨਾਂ ਤੇ ਅਸੀਂ ਦਰਾਹੇ ਤੋਂ ਪੈਲ ਪੈਲ ਤੋਂ ਵੱਖ-ਵੱਖ ਪਿੰਡਾਂ 'ਚ ਹੁੰਦੇ ਹੋਏ ਅੱਜ ਛੇਵੀਂ ਪਾਤਸ਼ਾਹੀ ਦੀ ਚਰਨਛੋਪਾ ਪ੍ਰਾਪਤ ਧਰਤੀ ਪੁਟਾਣੀ ਕਲਾਂ ਵਿਖੇ ਅਸੀਂ ਅੱਜ ਇਸ ਪ੍ਰੋਗਰਾਮ ਦੀ ਸਮਾਪਤੀ ਕੀਤੀ ਆ ਤੇ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਦੇਖਣ ਨੂੰ ਮਿਲੀ ਆ ਕਿ ਜੋ ਵੀ ਅੱਜ ਵੱਡਾ ਇਕੱਠਾ ਉਹ ਆਪ ਮਹਾਰੇ ਹੋਇਆ ਤੇ ਸਾਰੇ ਜਿਹੜੇ ਲੋਕ ਨੇ ਉਹ ਆਪੋ ਆਪਣੇ ਸਾਧਨਾ ਤੇ ਆਪਣੇ ਬਲ ਬੁੱਤੇ ਤੇ ਇੱਥੇ ਪਹੁੰਚੇ ਆ ਤੇ ਮੈਨੂੰ ਯਾਦ ਆ ਜਦੋਂ ਸਭ ਕਾਸ਼ੀਰਾਮ ਜੀ ਇਸ ਧਰਤੀ ਤੇ ਜਿਉਂਦੇ ਸੀ ਉਹ ਕਿਹਾ ਕਰਦੇ ਸੀ ਕਿ ਭੋਜਨ ਸਮਾਜ ਪਾਰਟੀ ਪਹਿਲਾਂ ਜਿਹੜੀ ਆ ਪਹਿਲਾਂ ਹਾਰਨ ਲਈ ਖੜਿਆ ਖੜੇ ਖੜੇਗੀ ਜਦੋਂ ਅਸੀਂ ਹਾਰਨਾ ਸਿੱਖ ਗਏ ਫਿਰ ਅਸੀਂ ਹਰਾਉਣ ਲਈ ਖੜਿਆ ਕਰਾਂਗੇ ਜਦੋਂ ਅਸੀਂ ਕਿਸੇ ਨੂੰ ਹਰਾਉਣ ਯੋਗੇ ਹੋ ਜਾਂਦੇ ਆ ਤਾਂ ਫਿਰ ਅਸੀਂ ਆਪ ਜਿੱਤਣ ਜੋਗੇ ਵੀ ਹੋ ਸਕਦੇ ਆ ਸੋ ਅੱਜ ਜਿਹੜਾ ਮਾਹੌਲ ਆ ਪੰਜਾਬ ਦੇ ਅੰਦਰ ਉਹ ਅੱਜ ਜਿੱਤਣ ਵਾਲਾ ਮਾਹੌਲ ਆ ਸੋ ਇਹ ਸਾਰਾ ਜਿਹੜਾ ਜਿਹੜੇ ਲੋਕਾਂ ਦੇ ਨਾਲ ਪੰਜਾਬ ਦੇ ਅੰਦਰ ਜ਼ੁਲਮ ਅਤਿਆਚਾਰ ਧੱਕਾ ਹੋ ਰਿਹਾ ਉਹ ਸਾਰੇ ਲੋਕੇ ਮਹਿਸੂਸ ਕਰਦੇ ਨੇ ਕਿ ਅੱਜ ਜੇ ਦੇਸ਼ ਦੇ ਅੰਦਰ ਗਰੀਬਾਂ ਦਲਿਤਾਂ ਪਛੜਿਆਂ ਕਿਸਾਨਾਂ ਦੀ ਗਰੀਬ ਮਜ਼ਦੂਰਾਂ ਦੀ ਜੇ ਕੋਈ ਰਾਖੀ ਕਰ ਸਕਦਾ ਤਾਂ ਬਹੁਜਲ ਸਮਾਜ ਪਾਰਟੀ ਕਰ ਸਕਦੀ ਆ ਸੋ ਇਸ ਕਰਕੇ ਇਹ ਜਿਹੜਾ ਇਕੱਠ ਵੱਡੀ ਗਿਣਤੀ ਚ ਤੁਸੀਂ ਦੇਖ ਰਹੇ ਹੋ ਇਹ ਉਹਦਾ ਹੀ ਰਿਜ਼ਲਟ ਆ ਤੇ ਇਸ ਵਾਰ ਪੰਜਾਬ ਦਾ ਜਿਹੜਾ ਰਿਜ਼ਲਟ ਆ ਉਹ ਹੈਰਾਨ ਕਰਨ ਵਾਲਾ ਹੋਏਗਾ ਤੇ ਇੱਕ ਬਹੁਤ ਵੱਡਾ ਕ੍ਰਿਸ਼ਮਾ ਵਾਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਕਰਨ ਜਾ ਰਹੀ ਹੈ